ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸੁਪਰੀਮ ਸੀਡ 110 variety ਬਾਰੇ। ਸੁਪਰੀਮ ਸੀਡ 110 variety ਦੀ ਇਸ ਵੀਡੀਓ ਦੇ ਵਿੱਚ ਪੂਰੀ ਮੁਕੰਮਲ ਜਾਣਕਾਰੀ ਦਿੱਤੀ ਜਾਵੇਗੀ। ਸੋ ਕੁਝ ਕੁ ਸਵਾਲ ਆ ਕਿਸਾਨਾਂ ਦੇ ਮਨ ਦੇ ਵਿੱਚ ਇਸ ਵੈਰਾਈਟੀ ਨੂੰ ਲੈ ਕੇ, ਜਿਵੇਂ ਕਿ ਕਿੰਨਾ ਝਾੜ, ਕਿੰਨੇ ਦਿਨਾਂ ਦੀ ਵੈਰਾਈਟੀ, ਕਦੋਂ ਪਨੀਰੀ ਬੀਜਣੀ, ਕਦੋਂ ਝੋਨਾ ਲਾਉਣਾ, ਕੀ ਇਹ ਵੈਰਾਈਟੀ ਹਾਈਬ੍ਰਿਡ ਆ ਜਾਂ ਫਿਰ ਰਿਸਰਚ ਵੈਰਾਈਟੀ ਆ। ਸੋ ਸਾਰਿਆਂ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਕਿਪ ਕੀਤੇ ਨਿੱਕੀਆਂ ਨਿੱਕੀਆਂ ਗੱਲਾਂ ਮਿਸ ਹੋ ਜਾਂਦੀਆਂ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ, ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਸੁਪਰੀਮ ਸੀਡ 110 variety. ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਹ ਵੈਰਾਈਟੀ ਹਾਈਬ੍ਰਿਡ ਆ ਜਾਂ ਫਿਰ ਇੱਕ ਰਿਸਰਚ ਵੈਰਾਈਟੀ ਆ। ਸੋ ਦੋਸਤੋ, ਇਹ ਇੱਕ ਰਿਸਰਚ ਵੈਰਾਈਟੀ ਆ। ਹਾਈਬ੍ਰਿਡ ਵੈਰਾਈਟੀਆਂ ਪੰਜਾਬ ਗੌਰਮੈਂਟ ਵੱਲੋਂ ਜੋ ਕਿ ਬੈਨ ਕੀਤੀਆਂ ਗਈਆਂ, ਇਹ ਉਹਨਾਂ ਦੇ ਵਿੱਚ ਨਹੀਂ ਆਉਂਦੀ। ਇਹ ਇੱਕ ਰਿਸਰਚ ਵੈਰਾਈਟੀ ਹੈ ਜੋ ਕਿ ਇੱਕ ਪ੍ਰਾਈਵੇਟ ਅਦਾਰੇ ਵੱਲੋਂ ਦਿੱਤੀ ਗਈ ਹੈ। ਨੰਬਰ 2 ਤੇ ਗੱਲ ਕਰਦੇ ਹਾਂ ਸਮੇਂ ਦੀ, ਟਾਈਮ ਪੀਰੀਅਡ। ਸੋ ਕਿੰਨੇ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੁੰਦਾ ਹੈ? ਜੇਕਰ ਇਸ ਦੀ ਬੀਜ ਤੋਂ ਲੈ ਕੇ ਬੀਜ ਤੱਕ ਦਾ ਇਹਦਾ ਸਮਾਂ ਗਿਣੀਏ ਤਾਂ ਲਗਭਗ 145 ਦਿਨ ਲੈਂਦਾ ਹੈ ਅਤੇ ਜੇਕਰ ਪਨੀਰੀ ਤੋਂ ਬਿਨਾਂ ਇਸ ਦਾ ਸਮਾਂ ਦੇਖਿਆ ਜਾਵੇ ਤਾਂ ਲਗਭਗ 115 ਤੋਂ ਲੈ ਕੇ 120 ਦਿਨ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀ ਇੱਕ ਦਰਮਿਆਨੇ ਸਮੇਂ ਵਾਲੀ ਵੈਰਾਈਟੀ ਆ ਗਈ ਹੈ ਅਤੇ ਥੋੜ੍ਹਿਆਂ ਦਿਨਾਂ ਦੇ ਵਿੱਚ ਚੰਗਾ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ।
ਇਹ ਇੱਕ ਕਿਸਮ।
ਜਿਵੇਂ ਕਿ ਪੰਜਾਬ ਗੌਰਮੈਂਟ ਵੱਲੋਂ ਕੁਝ ਕੁ ਬੈਨ ਕੀਤੀਆਂ ਵੈਰਾਈਟੀਆਂ, ਜਿਵੇਂ ਕਿ ਪੀਲੀ ਪੂਸਾ, ਡੋਗਰ ਪੂਸਾ ਜਾਂ ਐਵੇਂ ਦੀਆਂ ਕੋਈ ਵੀ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ, ਸੋ ਉਹਨਾਂ ਦੇ ਜਿੰਨਾ ਇਹ ਸੁਪਰੀਮ ਸੀਡ 110 ਜਿਹੜੀ ਵੈਰਾਈਟੀ ਆ, ਉਹਨਾਂ ਜਿੰਨਾ ਝਾੜ ਦੇਣ ਦੀ ਸਮਰੱਥਾ ਰੱਖਦੀ ਆ ਅਤੇ ਉਹਨਾਂ ਦੇ ਮੁਕਾਬਲੇ 15 ਤੋਂ 20 ਦਿਨ ਅਗੇਤੀ ਪੱਕ ਕੇ ਤਿਆਰ ਹੋਣ ਵਾਲੀ ਇਹ ਕਿਸਮ ਆ, ਜੋ ਕਿ ਆਪਣੇ ਪਾਣੀ ਦਾ ਵੀ ਕਾਫੀ ਮੇਨਟੇਨ ਰੱਖਦੀ ਹੈ। ਪਾਣੀ ਦੀ ਖਪਤ ਵੀ ਕਾਫੀ ਘੱਟ ਹੁੰਦੀ ਹੈ ਇਸ ਵੈਰਾਈਟੀ ਦੇ ਵਿੱਚ, ਜੇਕਰ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਸ ਦਾ ਆਪਾਂ ਕੰਪੈਰੀਜ਼ਨ ਕਰਦੇ ਹਾਂ। ਅਤੇ ਜੇਕਰ ਝਾੜ ਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਲਗਭਗ ਝਾੜ ਜਿਹੜਾ ਵਾ ਇਹ ਪੂਸਾ 44 ਜਾਂ ਫਿਰ ਡੋਗਰ ਪੂਸਾ ਜਿੰਨਾ ਦੇਣ ਦੀ ਸਮਰੱਥਾ ਰੱਖਦੀ ਆ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਮੇਂ ਦੀ, ਕਿਹੜੇ ਸਮੇਂ ਤੇ ਆਪਾਂ ਇਸ ਦੀ ਪਨੀਰੀ ਬੀਜਣੀ ਆ, ਕਿਹੜੇ ਸਮੇਂ ਤੇ ਆਪਾਂ ਇਸ ਵੈਰਾਈਟੀ ਦੀ ਜਿਹੜੀ ਅੱਗੇ ਜਾ ਕੇ ਟਰਾਂਸਪਲਾਂਟਿੰਗ ਕਰਨੀ ਆ। ਸੋ ਦੋਸਤੋ, ਜੇਕਰ ਤੁਸੀਂ ਜ਼ਿਆਦਾ ਜ਼ਮੀਨ ਦੇ ਵਿੱਚ ਜਾਂ ਫਿਰ ਜ਼ਿਆਦਾ ਵਾਹਣ ਦੇ ਵਿੱਚ ਇਸ ਦੀ ਲਵਾਈ ਸ਼ੁਰੂ ਕਰਨੀ ਚਾਹੁੰਦੇ ਆ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਇਸ ਦੀ ਲਵਾਈ 15 ਜੂਨ ਤੋਂ ਸਟਾਰਟ ਕੀਤੀ ਜਾਵੇ। ਜੇਕਰ ਤੁਸੀਂ ਥੋੜ੍ਹਾ ਵਾਹਣ ਲਗਾਉਣਾ ਹੈ ਤਾਂ ਕੋਸ਼ਿਸ਼ ਕਰੋ ਕਿ ਇਸ ਵੈਰਾਈਟੀ ਦੀ 20 ਜੂਨ ਤੋਂ ਬਾਅਦ ਹੀ ਲਵਾਈ ਸ਼ੁਰੂ ਕੀਤੀ ਜਾਵੇ। 20 ਜੂਨ ਤੋਂ ਬਾਅਦ ਇਸ ਦੀ ਲਵਾਈ ਸ਼ੁਰੂ ਕਰਕੇ ਤੁਸੀਂ ਜੂਨ ਦੇ ਅਖੀਰਲੇ ਹਫ਼ਤੇ ਤੱਕ ਇਸ ਦੀ ਲਵਾਈ ਕਰ ਸਕਦੇ ਆ। ਜੇਕਰ ਪਨੀਰੀ ਬੀਜਣ ਦਾ ਸਮਾਂ ਦੇਖਿਆ ਜਾਵੇ ਤਾਂ ਠੀਕ ਉਸ ਤੋਂ, ਜੇਕਰ ਤੁਸੀਂ 25 ਜੂਨ ਨੂੰ ਲਵਾਈ ਸ਼ੁਰੂ ਕਰਨੀ ਚਾਹੁੰਦੇ ਆ ਤਾਂ ਠੀਕ ਉਸ ਤੋਂ 25 ਤੋਂ ਲੈ ਕੇ 30 ਦਿਨ ਪਿੱਛੇ ਆਉਣਾ ਹੈ, ਯਾਨੀ ਕਿ 30 ਮਈ ਜਾਂ ਫਿਰ 25 ਮਈ ਨੂੰ ਆਪਾਂ ਇਸ ਦੀ ਪਨੀਰੀ ਰਲਾ ਦੇਣੀ ਆ। ਜੇਕਰ ਤੁਸੀਂ 15 ਜੂਨ ਤੋਂ ਲਵਾਈ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਠੀਕ ਉਸ ਤੋਂ 30 ਦਿਨ ਪਿੱਛੇ ਆ ਕੇ, ਯਾਨੀ ਕਿ 15 ਮਈ ਤੋਂ ਆਪਾਂ ਇਸ ਵੈਰਾਈਟੀ ਦੀ ਜਿਹੜੀ ਲਵਾਈ ਆ, ਸੌਰੀ ਪਨੀਰੀ ਆ ਜਿਹੜੀ, ਉਹ ਆਪਾਂ ਬੀਜ ਸਕਦੇ ਹਾਂ। ਹੁਣ ਇਸ ਸੀਜ਼ਨ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ paddy ਸੀਜ਼ਨ 2025 ਦੇ ਵਿੱਚ ਪੰਜਾਬ ਗੌਰਮੈਂਟ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਨਾਲ ਵੱਖਰੀਆਂ ਵੱਖਰੀਆਂ ਤਰੀਕਾਂ ਦਿੱਤੀਆਂ ਗਈਆਂ, ਜਿਵੇਂ ਕਿ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ 1 ਜੂਨ ਅਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ 5 ਜੂਨ ਅਤੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ 8 ਤੋਂ ਲੈ ਕੇ 10 ਜੂਨ ਨੂੰ ਜਿਹੜੀ ਲਵਾਈ ਸਟਾਰਟ ਹੋ ਚੁੱਕੀ ਆ। ਸੋ ਇਹਨਾਂ ਦਿਨਾਂ ਦੇ ਵਿੱਚ ਆਪਾਂ ਬਿਲਕੁਲ ਵੀ ਇਸ ਵੈਰਾਈਟੀ ਦੀ ਲਵਾਈ ਨਹੀਂ ਕਰਨੀ, ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਕੋਈ ਝਾੜ ਦੇ ਵਿੱਚ ਕਟੌਤੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਦੋਸਤੋ, ਇਹ ਗੱਲ ਸ਼ੋਰ ਹੈ ਕਿ ਜੇਕਰ ਤੁਸੀਂ 1 ਜੂਨ ਨੂੰ ਇਸ ਵੈਰਾਈਟੀ ਦੀ ਲਵਾਈ ਕਰੋਗੇ ਤਾਂ ਝਾੜ ਦੇ ਵਿੱਚ ਕਾਫੀ ਵੱਡੀ ਕਟੌਤੀ ਲੱਗੇਗੀ ਅਤੇ ਅੱਗੇ ਜਾ ਕੇ ਤੁਹਾਨੂੰ ਵਜਨ ਦੇ ਵਿੱਚ ਗਿਰਾਵਟ, ਸੋ ਐਵੇਂ ਦੀਆਂ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਸ ਕਰਕੇ ਆਪਾਂ ਜੋ ਤਰੀਕਾਂ ਪਿੱਛੇ ਦੱਸੀਆਂ ਗਈਆਂ ਹੈ ਵਿਸਤਾਰ ਦੇ ਨਾਲ, ਸੋ ਉਹਨਾਂ ਤਰੀਕਾਂ ਦੇ ਵਿੱਚ ਹੀ ਆਪਾਂ ਇਸ ਵੈਰਾਈਟੀ ਦੀ ਜਿਹੜੀ ਲਵਾਈ ਆ ਉਹ ਸ਼ੁਰੂ ਕਰਨੀ ਹੈ। ਸੋ ਦੋਸਤੋ, ਸੁਪਰੀਮ ਸੀਡ 110 variety ਨੂੰ ਲੈ ਕੇ ਇੱਕ ਜ਼ਰੂਰੀ ਸੂਚਨਾ। ਸੋ ਟਾਈਮ ਪੀਰੀਅਡ ਦੀ ਵੀ ਗੱਲ ਹੋ ਗਈ, ਲਵਾਈ ਦੇ ਸਮੇਂ ਦੀ ਵੀ ਗੱਲ ਹੋ ਗਈ, ਪਨੀਰੀ ਬੀਜਣ ਦੇ ਸਮੇਂ ਦੀ ਵੀ ਗੱਲ ਹੋ ਗਈ, ਇਹ ਵੈਰਾਈਟੀ ਹਾਈਬ੍ਰਿਡ ਆ ਜਾਂ ਫਿਰ ਰਿਸਰਚ ਆ ਉਹ ਵੀ ਗੱਲ ਹੋ ਗਈ। ਸੋ ਜ਼ਰੂਰੀ ਜਿਹੜਾ ਇਸ ਵੈਰਾਈਟੀ ਦਾ ਪੜਾਅ ਹੈ, ਜੋ ਜ਼ਰੂਰੀ ਗੱਲ ਆ, ਇਸ ਵੀਡੀਓ ਦਾ ਬਣਾਉਣ ਦਾ ਮਕਸਦ ਹੈ, ਸੋ ਉਸ ਨੂੰ ਤੁਸੀਂ ਧਿਆਨ ਨਾਲ ਸੁਣਨਾ। ਲਵਾਈ ਤੋਂ ਬਾਅਦ ਕੁਝ ਕੁ ਆਪਾਂ ਨੂੰ ਜਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਸ ਵੈਰਾਈਟੀ ਨੂੰ ਲੈ ਕੇ। ਸੋ ਨੰਬਰ 1 ਤੇ, ਜਦੋਂ ਤੁਸੀਂ ਇਸ ਵੈਰਾਈਟੀ ਦੀ ਲਵਾਈ ਕਰਦੇ ਆ, ਟਰਾਂਸਪਲਾਂਟ ਕਰਦੇ ਆ, ਸੋ ਪਹਿਲਿਆਂ ਸਮਿਆਂ ਦੇ ਵਿੱਚ ਇਸ ਵੈਰਾਈਟੀ ਨੇ ਫੋਟ ਬਿਲਕੁਲ ਵੀ ਨਹੀਂ ਕਰਨੀ ਅਤੇ ਨਾ ਹੀ ਇਸ ਵੈਰਾਈਟੀ ਨੇ ਜਿਹੜਾ ਆਪਣਾ ਰੰਗ ਦਿਖਾਉਣਾ। ਮਤਲਬ ਕਿ ਪਹਿਲਿਆਂ ਸਮਿਆਂ ਦੇ ਵਿੱਚ ਪੱਤਿਆਂ ਦਾ ਪੀਲਾ ਹੋਣਾ, ਪੱਤਿਆਂ ਦੇ ਵਿੱਚ ਕਲੋਰੋਫਿਲ ਦੀ ਕਮੀ, ਪੱਤਿਆਂ ਦੇ ਵਿੱਚ ਯੂਰੀਆ ਦੀ ਘਾਟ ਦਿਖਾਈ ਦੇਣਾ, ਸੋ ਐਵੇਂ ਦੀ ਦਿੱਕਤ ਇਸ ਵੈਰਾਈਟੀ ਦੇ ਵਿੱਚ ਜ਼ਰੂਰ ਆਵੇਗੀ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਘਬਰਾ ਕੇ ਅੰਨ੍ਹੇਵਾਹ ਖਰਚਾ ਕਰਨਾ ਸ਼ੁਰੂ ਕਰ ਦਿੰਦਾ ਹੈ ਇਸ ਵੈਰਾਈਟੀ ਦੇ ਉੱਪਰ, ਜਾਂ ਫਿਰ ਓਵਰਡੋਜ਼ ਯੂਰੀਆ ਦੀ ਵਰਤੋਂ ਕਰਨ ਲੱਗ ਜਾਂਦੇ ਆ। ਸੋ ਓਵਰਡੋਜ਼ ਯੂਰੀਆ ਦੀ ਜੇਕਰ ਆਪਾਂ ਵਰਤੋਂ ਕਰਾਂਗੇ ਤਾਂ ਇਸ ਵੈਰਾਈਟੀ ਦਾ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਥੋੜ੍ਹਾ ਜਿਹਾ ਜਿਹੜਾ ਇਹਦਾ ਕੱਦ ਆ ਜ਼ਿਆਦਾ ਹੁੰਦਾ ਹੈ, ਸੋ ਹਾਈਟ ਜ਼ਿਆਦਾ ਕਰ ਜਾਂਦੀ ਹੈ ਵੈਰਾਈਟੀ। ਵੈਸੇ ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ ਕਿਉਂਕਿ ਇਸ ਦਾ ਨਾੜ ਮੋਟਾ ਅਤੇ ਮਜ਼ਬੂਤ ਹੁੰਦਾ ਹੈ। ਫਿਰ ਵੀ ਅੰਨ੍ਹੇਵਾਹ ਯੂਰੀਆ ਦੀ ਵਰਤੋਂ ਕਰਨ ਦੇ ਨਾਲ ਅੱਗੇ ਜਾ ਕੇ ਆਪਾਂ ਨੂੰ ਨਸਾਰੇ ਦੇ ਸਮੇਂ 'ਤੇ ਜੋ ਦਿੱਕਤਾਂ ਆਉਂਦੀਆਂ, ਜਿਵੇਂ ਕਿ ਫਾਲਸ ਸਮਟ ਵਰਗੀਆਂ, ਗਟੋਲੀ ਰੋਗ, ਗਡੋਡੀ ਰੋਗ, ਹਲਦੀ ਰੋਗ, ਜੋ ਵੀ ਵੱਖ-ਵੱਖ ਇਲਾਕਿਆਂ ਦੇ ਨਾਲ ਵੱਖ-ਵੱਖ ਨਾਮਾਂ ਦੇ ਨਾਲ ਇਹ ਬਿਮਾਰੀ ਜਾਣੀ ਜਾਂਦੀ ਆ। ਸੋ ਇਸ ਵੈਰਾਈਟੀ ਦੇ ਵਿੱਚ ਕਾਫੀ ਦਿੱਕਤ ਆ ਸਕਦੀ ਹੈ ਜੇਕਰ ਆਪਾਂ ਲੋੜ ਤੋਂ ਜ਼ਿਆਦਾ ਇਸ ਵੈਰਾਈਟੀ ਦੇ ਵਿੱਚ ਯੂਰੀਆ ਦੀ ਵਰਤੋਂ ਕਰਾਂਗੇ। ਸੋ ਇਸੇ ਕਰਕੇ ਮੇਰਾ ਵੀਡੀਓ ਦੇ ਵਿੱਚ ਇਹ ਮੇਨ ਮਕਸਦ ਸੀ ਦੱਸਣ ਦਾ ਕਿ ਪਹਿਲੇ 30 ਤੋਂ 35 ਦਿਨ ਵਿੱਚ ਦੇ ਇਹ ਜਿਹੜੇ ਫੋਟ ਦੇ ਦਿਨ ਆ ਇਹਦੇ, ਸੋ ਇਹ ਬੂਝੇ ਦਾ ਬਹੁਤ ਘੱਟ ਮਾਰੂਗਾ। ਬੂਝਾ ਬਿਲਕੁਲ ਵੀ ਇਸ ਨੇ ਖਿਲਾਰਨਾ ਨਹੀਂ, ਇਸ ਦਾ ਬੂਝਾ ਬਿਲਕੁਲ ਬੰਦ ਅਤੇ ਉੱਪਰ ਵੱਲ ਨੂੰ ਸਿੱਧਾ ਹੁੰਦਾ ਹੈ। ਸੋ 35-40 ਦਿਨ ਤੋਂ ਬਾਅਦ ਜਾ ਕੇ ਇਹ ਵੈਰਾਈਟੀ ਬਿਲਕੁਲ ਆਪਣੇ ਸਹੀ ਰੂਪ ਦੇ ਵਿੱਚ ਆ ਜਾਵੇਗੀ। ਸੋ ਤੁਹਾਨੂੰ ਨਜਾਇਜ਼ ਖਰਚਾ ਕਰਨ ਦੀ ਇਸ ਵੈਰਾਈਟੀ 'ਤੇ ਲੋੜ ਨਹੀਂ ਅਤੇ 70 ਦਿਨ ਤੋਂ ਬਾਅਦ ਜਾ ਕੇ ਇਹ ਵੈਰਾਈਟੀ ਗੋਭ ਭਰੇਗੀ ਅਤੇ ਉਸ ਤੋਂ ਬਾਅਦ ਇਹ ਆਪਣੇ ਆਪ ਆਪਣਾ ਬੂਝਾ ਖਿਲਾਰ ਲਵੇਗੀ ਅਤੇ ਤੁਹਾਨੂੰ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਖਾਲੀ ਝਾਤ ਨਜ਼ਰ ਆਉਂਦੀ ਆ, ਸੋ 70 ਦਿਨ ਤੋਂ ਬਾਅਦ ਜਾ ਕੇ ਤੁਹਾਨੂੰ ਉਹ ਦਿਸਣੋਂ ਬੰਦ ਹੋ ਜਾਵੇਗੀ। ਸੋ ਇਸ ਕਰਕੇ ਇਸ ਵੈਰਾਈਟੀ ਨੂੰ ਲੈ ਕੇ ਇਸ ਤੋਂ ਬਿਲਕੁਲ ਵੀ ਘਬਰਾਉਣਾ ਨਹੀਂ ਕਿ ਵੈਰਾਈਟੀ ਨੇ ਫੋਟ ਨਹੀਂ ਕੀਤੀ, ਵੈਰਾਈਟੀ ਨੇ ਬੂਝਾ ਨਹੀਂ ਮਾਰਿਆ, ਵੈਰਾਈਟੀ ਇੱਕਦਮ ਸਿੱਧੀ ਤੁਰੀ ਜਾਂਦੀ ਆ। ਸੋ ਇਸੇ ਕਰਕੇ ਆਪਾਂ ਕੋਈ ਵੀ ਫਾਲਤੂ ਖਰਚਾ ਇਸ ਵੈਰਾਈਟੀ 'ਤੇ ਨਹੀਂ ਕਰਨਾ। ਸੋ ਪਹਿਲਾ ਰਿਜ਼ਲਟ 35 ਤੋਂ 40 ਦਿਨ 'ਤੇ ਜਾ ਕੇ ਦਿਖਾਊਗੀ, ਜੋ ਕਿ ਰੰਗ ਆਪਣਾ ਪ੍ਰੋਪਰ ਠੀਕ ਕਰ ਲਵੇਗੀ ਅਤੇ ਜਿਹੜਾ ਬੂਝਾ ਹੈ ਉਹ ਆਪਣਾ 70 ਦਿਨ 'ਤੇ ਜਾ ਕੇ ਇਸ ਨੇ ਇੱਕਦਮ ਬੂਝਾ ਆਪਦਾ ਖਿਲਾਰ ਲੈਣਾ ਹੈ ਅਤੇ ਜੋ ਆਪਣਾ ਵਿੱਚੋਂ ਖਾਲੀ ਜ਼ਮੀਨ ਦਿਸਦੀ ਆ ਉਹ ਸਾਰੀ ਕਵਰ। ਸੋ ਨਿਸਰਨ ਤੱਕ ਤਾਂ ਤੁਸੀਂ ਸਾਰੀ ਇਸ ਵੈਰਾਈਟੀ ਦੀ ਕਹਾਣੀ ਸਮਝ ਗਏ ਹੋਵੋਗੇ।
ਅਤੇ ਨਿਸਰਨ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਹ ਜਲਦੀ ਪੱਕ ਕੇ ਤਿਆਰ ਹੋ ਜਾਂਦੀ ਆ। ਸੋ ਇਸ ਕਰਕੇ ਇਹ ਗੋਭ ਲੇਟ ਭਰਦੀ ਆ ਦੂਜੀਆਂ ਵੈਰਾਈਟੀਆਂ ਦੇ ਨਾਲੋਂ ਅਤੇ ਪੱਕਣ ਦੀ ਜਿਹੜੀ ਇਹਦੀ ਸਪੀਡ ਆ, ਉਹ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਆ। ਸੋ ਹੁਣ ਗੱਲ ਕਰਦੇ ਆ ਬੀਜ ਦੀ। ਸੋ ਬੀਜ ਖਰੀਦਣ ਲੱਗੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਰਿਸਰਚ ਵੈਰਾਈਟੀ ਸੁਪਰੀਮ ਸੀਡ 110 ਵੱਲੋਂ ਦਿੱਤੀ ਗਈ ਆ, ਸੋ ਕੋਸ਼ਿਸ਼ ਕਰੋ ਕਿ ਸੁਪਰੀਮ ਸੀਡ 110 variety ਹੀ ਖਰੀਦੀ ਜਾਵੇ, ਕਿਸੇ ਅਦਰ ਕੰਪਨੀ ਦਾ ਬੀਜ ਨਾ ਖਰੀਦਿਆ ਜਾਵੇ। ਸੋ ਜੇਕਰ ਤੁਸੀਂ ਅਦਰ ਕੰਪਨੀ ਦਾ ਬੀਜ ਖਰੀਦਦੇ ਆ ਤਾਂ ਉਸ ਦੇ ਵਿੱਚ ਤੁਹਾਡੇ ਨਾਲ ਕੋਈ ਧੋਖਾਧੜੀ, ਕੋਈ ਠੱਗੀ ਠੋਰੀ ਹੋ ਸਕਦੀ ਆ। ਸੋ ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ। ਅਤੇ ਜੇਕਰ ਇਸ ਵੈਰਾਈਟੀ ਦੇ ਝਾੜ ਦੀ ਗੱਲ ਕੀਤੀ ਜਾਵੇ ਤਾਂ 36 ਤੋਂ ਲੈ ਕੇ 38 ਕੁਆਂਟਲ ਤੱਕ ਜਿਹੜਾ ਇਹ ਵੈਰਾਈਟੀ ਆ, ਪਿਛਲੇ ਸਾਲਾਂ ਦੇ ਵਿੱਚ ਝਾੜ ਦੇਣ ਦੀ ਸਮਰੱਥਾ ਰੱਖਦੀ ਆ। ਯਾਨੀ ਕਿ ਪੂਸਾ 44, ਡੋਗਰ ਪੂਸਾ ਜਾਂ ਫਿਰ ਪੀਲੀ ਪੂਸਾ ਦੇ ਮੁਕਾਬਲੇ ਉਹਨਾਂ ਜਿੰਨਾ ਝਾੜ ਦੇਣ ਦੀ ਸਮਰੱਥਾ ਇਹ ਵੈਰਾਈਟੀ ਰੱਖਦੀ ਆ ਅਤੇ ਉਹਨਾਂ ਦੇ ਨਾਲੋਂ ਬਹੁਤ ਘੱਟ ਦਿਨਾਂ ਦੇ ਵਿੱਚ ਅਤੇ ਬਿਮਾਰੀ ਰਹਿਤ ਵੈਰਾਈਟੀ ਜਿਹੜੀ ਇਹ ਪੱਕ ਕੇ ਤਿਆਰ ਹੋ ਜਾਂਦੀ ਆ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਹੋਰ ਆਪਣੇ ਸੱਜਣਾ ਮਿੱਤਰਾਂ ਕੋਲੇ ਸ਼ੇਅਰ ਕਰਨਾ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਲੈ ਕੇ। ਧੰਨਵਾਦ।